ਵੀ ਕਿਹਾ ਜਾਂਦਾ ਹੈ ਕਿ ਇਹ ਹਲਵੇ ਦੀ ਰਾਤ ਨਹੀਂ ਹੈ, ਜਲਵੇ ਦੀ ਰਾਤ ਆ, ਵੀ ਲੋਕ ਜਿਹੜੇ ਨਾ ਮਿੱਠਾ ਬਣਾ ਕੇ ਵੰਡਦੇ ਨੇ। ਇਹ ਚੀਜ਼ ਮਤਲਬ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ?
ਕਿ ਯਤੀਮ ਦੀ ਖਬਰਗੀਰੀ ਕਰੋ। ਉਹਦੇ 'ਚ ਇਸ ਆਇਤ ਦੇ ਵਿੱਚ ਇਹ ਨਹੀਂ ਕਿਹਾ ਗਿਆ ਕਿ ਵੀ ਯਤੀਮ ਨੂੰ ਅ, ਖਾਣਾ ਖਿਲਾਓ, ਕੱਪੜੇ ਪਹਿਨਾਓ, ਨਹੀਂ, ਬਲਕਿ ਕਿਹਾ ਵੀ ਯਤੀਮ ਨੂੰ ਆਨਰ ਕਰੋ, ਸਤਿਕਾਰ ਦਿਓ। ਮਿਸਾਲ ਦੇ ਤੌਰ ਤੇ ਅਗਰ ਤੁਸੀਂ ਕਿਸੇ ਨੂੰ ਸਤਿਕਾਰ ਦੇਣਾ ਚਾਹੁੰਦੇ ਹੋ ਤੇ ਜ਼ਾਹਿਰ ਜਿਹੀ ਗੱਲ ਹੈ, ਉਹਨੂੰ ਤੁਸੀਂ ਆਪਣੇ ਘਰ ਬੁਲਾਓਗੇ, ਬੈਠਕ 'ਚ ਬਿਠਾਓਗੇ, ਵਧੀਆ ਖਿਲਾਓਗੇ, ਪਿਲਾਓਗੇ, ਕੁਝ ਉਹਨੂੰ ਤੋਹਫਾ ਦਓਗੇ, ਕੱਪੜੇ ਜਾਂ ਪੈਸੇ ਉਹਨੂੰ ਲਿਫਾਫੇ 'ਚ ਪਾ ਕੇ ਦਓਗੇ। ਆਨਰ ਤੋਂ ਮੁਰਾਦ ਇਹ ਹੈ ਕਿ ਵੀ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ, ਲੇਕਿਨ ਸਤਿਕਾਰ ਸਹਿਤ, ਤਾਂ ਕਿ ਲੋਕਾਂ ਨੂੰ ਲੋਕਾਂ ਦੇ ਸਾਹਮਣੇ ਉਹਦਾ ਜਿਹੜੀ ਸੈਲਫ ਰਿਸਪੈਕਟ ਹੈ, ਉਹ ਨਾ ਟੁੱਟੇ। ਇਸਲਾਮ ਨੇ ਇਸ ਗੱਲ ਦਾ ਸ਼ੁਰੂ ਤੋਂ ਖਿਆਲ ਰੱਖਿਆ। ਅੱਜ ਵੀ ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਐਨ ਜੀ ਓਜ਼ ਜਿਹੜੀਆਂ ਹੈ, ਮੁਸਲਮਾਨ ਜਿਹੜੇ ਅਲਹਮਦੁਲਿਲਾ ਚਲਾ ਰਹੇ, ਲੇਕਿਨ ਉਹ ਕਿਤੇ ਵੀ ਕੋਈ ਐਸਾ ਫੰਕਸ਼ਨ ਨਹੀਂ ਹੁੰਦਾ ਕਿ ਜੀ ਇਹ ਸਮਾਨ ਵੰਡਣਾ ਹੈ ਜੀ ਜਾਂ ਗਰੀਬਾਂ ਦੀ ਸ਼ਾਦੀ ਕਰਨੀ ਹੈ। ਉਹਦੀ ਵਜ੍ਹਾ ਇਹ ਹੈ ਕਿ ਕਿਉਂਕਿ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਮਨਾ ਕੀਤਾ ਕਿ ਜਿਨ੍ਹਾਂ ਦੀ ਮਦਦ ਕਰਨੀ, ਉਹਨਾਂ ਦੀ ਸੈਲਫ ਰਿਸਪੈਕਟ ਜਿਹੜੀ ਹਰਟ ਨਾ ਹੋਵੇ ਬਿਲਕੁਲ ਵੀ। ਇਸਲਾਮ ਨੇ ਕਿਹਾ ਕਿ ਪਹਿਲਾਂ ਆਪਣੇ ਦਾਇਰੇ ਦੇ ਵਿੱਚ ਚੈਰਿਟੀ ਕਰੋ, ਆਪਣੇ ਦਾਇਰੇ 'ਚ ਉਹਨਾਂ ਲੋਕਾਂ ਦੀ ਮਦਦ ਕਰੋ ਜਿਹੜੇ ਮੁੰਤਜ਼ਿਰ ਹੈ ਤੁਹਾਡੇ।
ਸ਼ਬੇ ਬਰਾਤ ਆਂਦੀ ਹੈ, ਪੂਰੀ ਰਾਤ ਜਿਹੜੇ ਤਿਲਾਵਤ ਦੇ ਵਿੱਚ ਕਰਦੇ ਨੇ, ਮਸਜਿਦ ਦੇ ਵਿੱਚ ਬੈਠੇ ਰਹਿਣਾ, ਤੁਸੀਂ ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅਗਰ ਕੋਈ ਬੰਦਾ ਸਾਰੇ ਸਾਲ ਨਮਾਜ਼ ਨਹੀਂ ਪੜ੍ਹਦਾ, ਸ਼ਬੇ ਬਰਾਤ ਦੀ ਰਾਤ ਨੂੰ ਪੜ੍ਹਦਾ ਤੇ ਅੱਛੀ ਗੱਲ ਹੈ, ਲੇਕਿਨ ਅਗਰ ਉਹ ਸ਼ਬੇ ਬਰਾਤ ਤੋਂ ਬਾਅਦ ਵੀ ਪੜ੍ਹਨੀ ਨਹੀਂ ਸ਼ੁਰੂ ਕਰਦਾ ਤੇ ਉਹ ਜਿੰਨੇ ਸਾਰੇ ਸਾਲ ਦੇ ਗੁਨਾਹ ਤੇ ਇਹ ਗੁਨਾਹ ਸਭ ਇੱਕ ਬਰਾਬਰ ਹੈ। ਇਸਲਾਮ ਦੁਨੀਆ ਦਾ ਸਭ ਤੋਂ ਬੜਾ ਦੀਨ ਹੈ ਔਰ ਇਹਦੇ ਵਿੱਚ ਮੰਨਣ ਵਾਲੇ ਬਹੁਤ ਸਾਰੇ ਲੋਕ ਨੇ, ਅਲੱਗ-ਅਲੱਗ ਤਰੀਕੇ ਦੇ ਨੇ। ਜਿਹੜੀਆਂ ਫਰਜ਼ ਇਬਾਦਤਾਂ ਆ, ਉਹਨਾਂ ਤੋਂ ਬਾਅਦ ਜਿਹੜੀਆਂ ਨਫਲੀ ਇਬਾਦਤਾਂ, ਉਹ ਬਹੁਤ ਸਾਰੇ ਲੋਕਾਂ ਨੇ, ਕਿਸੇ ਨੇ ਸੌ ਤਸਬੀਹਾਂ ਪੜ੍ਹਨੀਆਂ, ਕਿਸੇ ਨੇ ਇੱਕ ਹਜ਼ਾਰ ਪੜ੍ਹਨੀਆਂ, ਕਿਸੇ ਨੇ ਇੱਕ ਲੱਖ ਪੜ੍ਹਨੀ ਹੈ, ਕਿਸੇ ਨੇ ਦੋ ਪੜ੍ਹਨੀ ਹੈ, ਤੇ ਉਹ ਉਹਨਾਂ ਨੂੰ ਜੋ ਉਹਨਾਂ ਦੇ ਉਲਮਾ ਨੇ, ਬਜ਼ੁਰਗਾਂ ਨੇ ਉਹ ਦੱਸਿਆ, ਉਹ ਉਹਦੇ ਮੁਤਾਬਿਕ ਕਰ ਸਕਦੇ। ਇਹਦੇ 'ਚ ਕਿਸੇ ਲਈ ਕੋਈ ਕੰਪਲਸਰੀ ਨਹੀਂ।
ਅੱਛਾ, ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਹਲਵੇ ਦੀ ਰਾਤ ਨਹੀਂ ਹੈ, ਜਲਵੇ ਦੀ ਰਾਤ ਆ, ਵੀ ਲੋਕ ਜਿਹੜੇ ਨਾ ਮਿੱਠਾ ਬਣਾ ਕੇ ਵੰਡਦੇ ਨੇ। ਇਹ ਚੀਜ਼ ਮਤਲਬ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ?
ਦੇਖੋ, ਇਸਲਾਮ ਨੇ ਸਮਾਨ ਤਕਸੀਮ ਕਰਨ ਦੇ ਉੱਤੇ ਇਸ ਗੱਲ ਨੂੰ ਕਿਹਾ, ਕੁਰਾਨ ਪਾਕ ਦੇ 'ਚ ਇਹਦਾ ਜ਼ਿਕਰ ਹੈ ਕਿ ਯਤੀਮ ਦੀ ਖਬਰਗੀਰੀ ਕਰੋ। ਉਹਦੇ 'ਚ ਇਸ ਆਇਤ ਦੇ ਵਿੱਚ ਇਹ ਨਹੀਂ ਕਿਹਾ ਗਿਆ ਕਿ ਵੀ ਯਤੀਮ ਨੂੰ ਅ, ਖਾਣਾ ਖਿਲਾਓ, ਕੱਪੜੇ ਪਹਿਨਾਓ, ਨਹੀਂ, ਬਲਕਿ ਕਿਹਾ ਵੀ ਯਤੀਮ ਨੂੰ ਆਨਰ ਕਰੋ, ਸਤਿਕਾਰ ਦਿਓ। ਮਿਸਾਲ ਦੇ ਤੌਰ ਤੇ ਅਗਰ ਤੁਸੀਂ ਕਿਸੇ ਨੂੰ ਸਤਿਕਾਰ ਦੇਣਾ ਚਾਹੁੰਦੇ ਹੋ ਤੇ ਜ਼ਾਹਿਰ ਜਿਹੀ ਗੱਲ ਹੈ, ਉਹਨੂੰ ਤੁਸੀਂ ਆਪਣੇ ਘਰ ਬੁਲਾਓਗੇ, ਬੈਠਕ 'ਚ ਬਿਠਾਓਗੇ, ਵਧੀਆ ਖਿਲਾਓਗੇ, ਪਿਲਾਓਗੇ, ਕੁਝ ਉਹਨੂੰ ਤੋਹਫਾ ਦਓਗੇ, ਕੱਪੜੇ ਜਾਂ ਪੈਸੇ ਉਹਨੂੰ ਲਿਫਾਫੇ 'ਚ ਪਾ ਕੇ ਦਓਗੇ। ਆਨਰ ਤੋਂ ਮੁਰਾਦ ਇਹ ਹੈ ਕਿ ਵੀ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ, ਲੇਕਿਨ ਸਤਿਕਾਰ ਸਹਿਤ, ਤਾਂ ਕਿ ਲੋਕਾਂ ਨੂੰ ਲੋਕਾਂ ਦੇ ਸਾਹਮਣੇ ਉਹਦਾ ਜਿਹੜੀ ਸੈਲਫ ਰਿਸਪੈਕਟ ਹੈ, ਉਹ ਨਾ ਟੁੱਟੇ। ਇਸਲਾਮ ਨੇ ਇਸ ਗੱਲ ਦਾ ਸ਼ੁਰੂ ਤੋਂ ਖਿਆਲ ਰੱਖਿਆ। ਅੱਜ ਵੀ ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਐਨ ਜੀ ਓਜ਼ ਜਿਹੜੀਆਂ ਹੈ, ਮੁਸਲਮਾਨ ਜਿਹੜੇ ਅਲਹਮਦੁਲਿਲਾ ਚਲਾ ਰਹੇ, ਲੇਕਿਨ ਉਹ ਕਿਤੇ ਵੀ ਕੋਈ ਐਸਾ ਫੰਕਸ਼ਨ ਨਹੀਂ ਹੁੰਦਾ ਕਿ ਜੀ ਇਹ ਸਮਾਨ ਵੰਡਣਾ ਹੈ ਜੀ ਜਾਂ ਗਰੀਬਾਂ ਦੀ ਸ਼ਾਦੀ ਕਰਨੀ ਹੈ। ਉਹਦੀ ਵਜ੍ਹਾ ਇਹ ਹੈ ਕਿ ਕਿਉਂਕਿ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਮਨਾ ਕੀਤਾ ਕਿ ਜਿਨ੍ਹਾਂ ਦੀ ਮਦਦ ਕਰਨੀ, ਉਹਨਾਂ ਦੀ ਸੈਲਫ ਰਿਸਪੈਕਟ ਜਿਹੜੀ ਹਰਟ ਨਾ ਹੋਵੇ ਬਿਲਕੁਲ ਵੀ। ਤੇ ਇਹਦੇ ਲਈ ਹੁਕਮ ਦਿੱਤਾ ਗਿਆ ਹੈ ਇਸਲਾਮ ਨੇ ਵੀ ਅੱਜ ਦੀ ਰਾਤ ਵੀ ਵੀ ਅਗਰ ਤੁਸੀਂ ਮਦਦ ਕਰਨਾ ਹੀ ਚਾਹੁੰਦੇ ਹੋ ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੁਹਾਡੇ ਮੁਹੱਲੇ 'ਚ ਕਿਹੜਾ ਕਮਜ਼ੋਰ ਹੈ, ਔਰ ਕਮਜ਼ੋਰ ਦਾ ਧਰਮ ਆਧਾਰ ਨਹੀਂ ਬਣ ਸਕਦਾ। ਉਹਦੀ ਜ਼ਾਤ, ਉਹਦੀ ਬਰਾਦਰੀ, ਉਹਦਾ ਰੰਗ, ਉਹਦੀ ਨਸਲ ਆਧਾਰ ਨਹੀਂ ਬਣ ਸਕਦੇ।
ਕਮਜ਼ੋਰ ਕਮਜ਼ੋਰ ਹੀ ਹੁੰਦਾ ਹੈ, ਭਾਵੇਂ ਉਹ ਮੁਸਲਮਾਨ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਦਲਿਤ ਹੋਵੇ, ਜੈਨੀ, ਕਮਜ਼ੋਰ ਤਾਂ ਕਮਜ਼ੋਰ ਹੈ, ਗਰੀਬ ਤਾਂ ਗਰੀਬ ਹੀ ਹੈ। ਤੇ ਜਿਹੜੇ ਲੋਕ ਵੀ ਪੈਸੇ ਵੰਡਣ ਵਾਲੇ ਨੇ ਜਾਂ ਕੋਈ ਲੋਕਾਂ ਨੂੰ ਖਵਾਉਣ ਵਾਲੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹਨਾਂ ਦੇ ਰਿਸ਼ਤੇਦਾਰਾਂ 'ਚ ਕੌਣ ਗਰੀਬ ਹੈ, ਉਹਨਾਂ ਦੇ ਪਰਿਵਾਰ 'ਚ ਕਿਹੜਾ ਬੰਦਾ ਗਰੀਬ ਹੈ, ਉਹਨਾਂ ਦੇ ਗਵਾਂਢੀਆਂ 'ਚ ਕੌਣ ਗਰੀਬ ਹੈ। ਤੇ ਅਸੀਂ ਜਾਣਬੁੱਝ ਕੇ ਉਹਨਾਂ ਨੂੰ ਇਗਨੋਰ ਕਰਨ ਤੋਂ ਬਾਅਦ ਹੋਰ ਕਿਤੇ ਜਾ ਕੇ ਅਸੀਂ ਕਹੀਏ ਕਿ ਚੈਰਿਟੀ ਕਰਨੀ ਹੈ, ਤੇ ਇਸਲਾਮ ਨੇ ਉਸ ਚੈਰਿਟੀ ਨੂੰ ਦਰੁਸਤ ਨਹੀਂ ਕਿਹਾ। ਇਸਲਾਮ ਨੇ ਕਿਹਾ ਕਿ ਪਹਿਲਾਂ ਆਪਣੇ ਦਾਇਰੇ ਦੇ ਵਿੱਚ ਚੈਰਿਟੀ ਕਰੋ, ਆਪਣੇ ਦਾਇਰੇ 'ਚ ਉਹਨਾਂ ਲੋਕਾਂ ਦੀ ਮਦਦ ਕਰੋ ਜਿਹੜੇ ਮੁੰਤਜ਼ਿਰ ਹੈ ਤੁਹਾਡੇ, ਔਰ ਮਦਦ ਵੀ ਇਦਾਂ ਦੀ ਕਰੋ ਕਿ ਲੋਕਾਂ ਨੂੰ ਪਤਾ ਨਾ ਲੱਗੇ, ਉਹਨਾਂ ਦੀ ਸੈਲਫ ਰਿਸਪੈਕਟ ਜਿਹੜੀ ਹੈ ਉਹ ਨਾ ਹਰਟ ਹੋਵੇ, ਲੋਕਾਂ ਦੇ ਸਾਹਮਣੇ ਉਹਨਾਂ ਦੀ ਬੇਇੱਜ਼ਤੀ ਨਾ ਹੋਵੇ। ਤੇ ਅਗਰ ਤੁਸੀਂ ਇਹ ਕੰਮ ਕਰਦੇ ਹੋ ਤੇ ਫਿਰ ਬਹੁਤ ਅੱਛੀ ਚੀਜ਼ ਹੈ।
ਅੱਛਾ, ਕਈ ਆਪਾਂ ਦੇਖਦੇ ਆ, ਹੈ ਨਾ, ਵੀ ਕਈ ਲੋਕੀ ਇਦਾਂ ਦੇ ਹੁੰਦੇ ਆ ਕਿ ਉਹਨਾਂ ਨੇ ਪੂਰੇ ਸਾਲ ਜਿਹੜੀ ਨਮਾਜ਼ ਨਹੀਂ ਪੜ੍ਹਨੀ, ਪਰ ਜਦੋਂ ਸ਼ਬੇ ਬਰਾਤ ਆਉਂਦੀ ਹੈ ਪੂਰੀ ਰਾਤ ਜਿਹੜੇ ਤਿਲਾਵਤ ਦੇ ਵਿੱਚ ਕਰਦੇ ਨੇ, ਮਸਜਿਦ ਦੇ ਵਿੱਚ ਬੈਠੇ ਰਹਿਣਾ। ਤੁਸੀਂ ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅਗਰ ਕੋਈ ਬੰਦਾ ਸਾਰੇ ਸਾਲ ਨਮਾਜ਼ ਨਹੀਂ ਪੜ੍ਹਦਾ, ਸ਼ਬੇ ਬਰਾਤ ਦੀ ਰਾਤ ਨੂੰ ਪੜ੍ਹਦਾ ਤੇ ਅੱਛੀ ਗੱਲ ਹੈ, ਲੇਕਿਨ ਅਗਰ ਉਹ ਸ਼ਬੇ ਬਰਾਤ ਤੋਂ ਬਾਅਦ ਵੀ ਪੜ੍ਹਨੀ ਨਹੀਂ ਸ਼ੁਰੂ ਕਰਦਾ ਤੇ ਉਹ ਜਿੰਨੇ ਸਾਰੇ ਸਾਲ ਦੇ ਗੁਨਾਹ ਤੇ ਇਹ ਗੁਨਾਹ ਸਭ ਇੱਕ ਬਰਾਬਰ ਹੈ, ਕੋਈ ਫਾਇਦਾ ਉਹਨੂੰ ਹੋਣ ਵਾਲਾ ਨਹੀਂ ਹੈ, ਕਿਉਂਕਿ ਜਦ ਤੱਕ ਉਹ ਇਸ ਗੱਲ ਦੇ ਉੱਤੇ ਪਾਬੰਦ ਨਹੀਂ ਹੋ ਜਾਂਦਾ ਕਿ ਮੈਂ ਦੁਬਾਰਾ ਗੁਨਾਹ ਨਹੀਂ ਕਰੂੰਗਾ, ਤੇ ਫਿਰ ਇੱਕ ਰਾਤ ਜਿਹੜੀ ਹੈ ਉਹਨੂੰ ਫਾਇਦਾ ਨਹੀਂ ਪਹੁੰਚੇਗਾ।